ਇੱਕ ਮਿੰਟ ਆ ਛੱਡ। ਦੇਖੋ, ਅ, ਪ੍ਰਸ਼ਾਸਨ ਵੱਲੋਂ ਤੁਸੀਂ ਪ੍ਰਸ਼ਾਸਨ ਵੱਲੋਂ ਆਏ ਹੋ, ਐਸਡੀਐਮ ਸਾਹਿਬ ਆਏ ਨੇ ਤੇ ਅ, ਮੋਰਚੇ ਦੀ ਲੀਡਰਸ਼ਿਪ ਬਹੁਤ ਗੰਭੀਰਤਾ ਦੇ ਨਾਲ ਸਾਰੀ, ਅਸੀਂ ਕੋਈ ਹੁੱਲੜਬਾਜ਼ ਨਹੀਂ, ਪਰ ਇਹ ਪੰਜਾਬ ਦੇ ਮੁਲਾਜ਼ਮਾਂ ਨੇ ਆਪਦਾ ਅੱਜ ਗੁੱਸਾ ਦਿਖਾਇਆ ਕਿ ਜਿਹੜਾ ਸਵਾ ਸਾਲ ਤੋਂ ਇਹਨਾਂ ਦੇ ਨੋਟੀਫਿਕੇਸ਼ਨ ਕੰਨੀ ਝਾਕ ਰਹੇ ਹਾਂ, ਪਰ ਸੰਗਰੂਰ ਪ੍ਰਸ਼ਾਸਨ ਵੱਲ ਸਾਡਾ ਲਾਂਭਾ ਹੈ ਤੇ ਬਹੁਤ ਸਾਡਾ ਇਹ ਦੋ ਤਿੰਨ ਵਾਰ ਦਾ ਤਜਰਬਾ ਹੈ ਕਿ ਤੁਹਾਡੇ ਵੱਲੋਂ ਦਿੱਤੀਆਂ ਹੋਈਆਂ ਮੀਟਿੰਗਾਂ ਉੱਥੇ ਜਾ ਕੇ ਹੁੰਦੀਆਂ ਨਹੀਂ। ਅਸੀਂ ਜਦੋਂ ਜਾਂਦੇ ਹਾਂ, ਉੱਥੇ ਪਤਾ ਲੱਗਦਾ ਕਿ ਅੱਜ ਪੈਨਲ ਮੀਟਿੰਗ ਹੈ ਨਹੀਂ। ਕਦੇ ਤੁਸੀਂ ਫੇਰ ਕਹਿ ਦਿੰਦੇ ਹੋ, ਜਦੋਂ ਤੁਹਾਨੂੰ ਫੋਨ ਕਰਦੇ ਆ ਉਦੋਂ ਬਾਅਦ ਚ ਨਾ ਸਾਡੀ ਕੋਈ ਸੁਣਵਾਈ ਹੁੰਦੀ ਹੈ। ਅੱਜ ਅਸੀਂ ਸਾਡਾ ਇਕੱਠ ਆਇਆ ਤਾਂ ਉਹਦੇ 'ਚ ਇਸ ਕਰਕੇ ਇਹ ਤੁਹਾਡੀ ਜ਼ਿੰਮੇਵਾਰੀ ਹੈ ਸੰਗਰੂਰ ਪ੍ਰਸ਼ਾਸਨ ਦੀ। ਅੱਜ ਅਸੀਂ ਤੁਹਾਡੇ ਨਾਲ ਗੱਲਬਾਤ 'ਚ ਜੇ ਕਿਹਾ ਕਿ ਤੁਸੀਂ ਮੁੱਖ ਮੰਤਰੀ ਤਾਂ ਚਲੋ ਭੱਜ ਗਏ ਆਪਦੀ ਮੀਟਿੰਗ ਤੋਂ, ਵੀ ਅਸੀਂ ਦੇਣੀ ਨਹੀਂ ਹੈ, ਸਬ ਕਮੇਟੀ ਨਾਲ ਤੁਸੀਂ ਦਿੱਤੀ ਹੈ, ਪਰ ਤਜਰਬਾ ਇਹ ਹੈ ਕਿ ਤੁਸੀਂ ਉਹਦੇ ਨਾਲ ਵੀ ਜਾ ਕੇ ਉਹਦੇ ਚੋਂ ਵੀ ਕਿਸੇ ਓਐਸਡੀ ਨਾਲ ਜਿਹਦਾ ਕੋਈ ਮਤਲਬ ਹੀ ਨਹੀਂ ਹੈ, ਜਿਹੜਾ ਕੋਈ ਹੱਲ ਨਹੀਂ ਕਰ ਸਕਦਾ। ਇਸ ਕਰਕੇ ਜੇ ਇਹ ਦੁਬਾਰੇ ਤਜਰਬਾ ਇਸ ਤਰ੍ਹਾਂ ਦਾ ਹੁੰਦਾ ਹੈ, ਤਾਂ ਸੰਗਰੂਰ ਪ੍ਰਸ਼ਾਸਨ ਦੇ ਇਕੱਲੀਆਂ ਸਾਡੀਆਂ ਹੀ ਜਥੇਬੰਦੀਆਂ ਨੇ ਨਹੀਂ, ਪੰਜਾਬ ਦੀ ਕਿਸੇ ਜਥੇਬੰਦੀ ਨੇ ਤੁਹਾਡੇ ਤੇ ਯਕੀਨ ਨਹੀਂ ਕਰਨਾ। ਤੁਸੀਂ ਅਹ, ਇਸ ਕਰਕੇ ਇਹ ਧੋਖਾ ਦੁਬਾਰੇ ਨਾ ਨਿਕਲੇ, ਇਹਨੂੰ ਕਿਵੇਂ ਇੰਸ਼ੋਰ ਕਰਦੇ ਹੋ? ਉਹ ਸਾਡੇ ਸਾਰੇ ਇੱਥੇ ਜ- ਜਨਤਾ ਨੂੰ ਜਵਾਬ ਇੱਕ ਵਾਰੀ ਜ਼ਰੂਰ ਦਿਓ।
ਇਹ ਵੱਡਾ ਧੋਖਾ ਯਾਰ, ਨਾਰਾ ਲਾ ਦੋ, ਵੱਡਾ ਧੋਖਾ।
ਮੋਬਾਈਲ ਨੰਬਰ ਲੈ ਲਓ, ਇੱਕ ਦਿਨ ਪਹਿਲਾਂ ਮੀਟਿੰਗ ਇੰਸ਼ੋਰ ਕਰ ਲਾਂਗੇ, ਹੋ ਜਾਏਗਾ।
ਮੈਂ ਤਾਂ ਸਰ ਇੱਕ ਇੱਕ ਮਿੰਟ, ਇੱਕ ਮਿੰਟ, ਨਹੀਂ, ਇਸ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਕੁਛ।
ਤੇ ਮੈਂ ਇੱਥੇ ਆਪਾਂ ਅਸੀਂ ਮੈਂ ਦੋ ਮਿੰਟ ਦੋ ਮਿੰਟ ਆਪਾਂ ਕਰ ਦੇਣਾ, ਕੋਟ ਕੋਟ ਕਰ ਰਹੇ ਹਾਂ।
ਦੇਖੋ, ਇੱਕ ਮਿੰਟ ਗੱਲ ਕਰ ਲੈਂਦੇ। ਵਿੱਚ ਵਿੱਚ ਕੋਟ ਕਰ ਲਿਓ ਨਾ, ਕੋਟ ਕਰ ਲਿਓ, ਸੁਣੋ, ਮੈਂ ਕਿਹਾ ਇੱਕ ਮਿੰਟ ਕੋਟ ਕਰ ਲਿਓ।
ਮੈਂ ਸਾਰਾ ਕੁਝ ਅਸੀਂ ਫੈਸਲਾ ਕੀਤਾ ਹੋਇਆ।
ਲਾਸਟ ਸੰਡੇ ਇੱਥੇ ਦੋ ਜਥੇਬੰਦੀਆਂ ਆਈਆਂ, ਮੈਂ ਨਾਲ ਸੀਗਾ। ਇਹਨਾਂ ਦੋਨਾਂ ਨੂੰ ਕੈਬਨਿਟ ਸਬ ਕਮੇਟੀ ਦੀ ਮੀਟਿੰਗ ਦਿੱਤੀ। ਨੈਕਸਟ ਡੇ ਇੱਕ ਚਿੱਠੀ ਨੂੰ ਅਪਡੇਟ ਕਰਕੇ ਉਹਦੇ ਉੱਤੇ ਲਿਖ ਦਿੱਤਾ ਗਿਆ ਉੱਚ ਅਧਿਕਾਰੀਆਂ ਨਾਲ। ਇੱਥੇ ਐਸਪੀ ਸੀਗੇ ਨਵਰੀਤ ਸਿੰਘ, ਫੋਨ ਤੇ ਗੱਲ ਹੋਈ, ਉਹ ਕਹਿੰਦੇ ਮੈਂ ਬਸ ਇੰਨਾ ਹੀ ਕਰ ਸਕਿਆ। ਨਾ ਐਸਡੀਐਮ ਗੱਲ ਸੁਣਨ ਨੂੰ ਤਿਆਰ ਹੈਗਾ, ਨਾ ਐਸਪੀ ਨਵਰੀਤ ਸਿੰਘ ਸੀ ਜਿਹੜੇ ਉਸ ਦਿਨ, ਉਹਨਾਂ ਨੇ ਗੱਲ ਸੁਣੀ। ਮਤਲਬ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਹੈ ਤੇ ਕੈਬਨਿਟ ਸਬ ਕਮੇਟੀ ਦਾ ਸਾਰਾ ਕੁਝ ਕਹਿ ਕੇ
ਇਹ ਅਸੀਂ ਅਸੀਂ ਜਿਹੜਾ ਪਿੱਛੇ ਦੋ ਮਿੰਟ ਜਰਾ, ਦੋ ਮਿੰਟ ਜਰਾ ਮੈਂ ਗੱਲ ਕਰਦਾ।
ਆਹ।
ਅਸੀਂ ਫੈਸਲਾ ਕੀਤਾ ਹੋਇਆ ਇਹਦੇ ਤੇ ਜਰਮਨ ਜੀ, ਅਸੀਂ ਸਾਰਾ ਗੰਭੀਰਤਾ ਨਾਲ ਇਸ ਤੇ ਵਿਚਾਰਾਂ ਕੀਤੀਆਂ ਹੋਈਆਂ। ਜਿਹੜੇ ਸਾਥੀ ਸਾਡੇ ਖਦਸ਼ਾ ਪ- ਪ੍ਰਗਟ ਕਰ ਰਹੇ ਆ, ਅਸੀਂ ਉਹਦੇ ਤੇ ਪਹਿਲੇ ਹੀ ਫੈਸਲਾ ਲੈ ਚੁੱਕੇ ਆ। ਅਸੀਂ ਤਿੰਨਾਂ ਕਨਵੀਨਰਾਂ ਨੇ ਇਹ ਸਰਬਸੰਮਤੀ ਨਾਲ ਫੈਸਲਾ ਲਿਆ। ਸਾਰੇ ਸਾਥੀ ਧਿਆਨ ਨਾਲ ਸੁਣ ਲਓ ਵੀ ਇਹ ਜੇ ਅਗਰ ਅਠਾਈ ਤਰੀਕ ਨੂੰ ਕੈਬਨਿਟ ਸਬ ਕਮੇਟੀ ਨਾਲ ਸਾਡੀ ਮੀਟਿੰਗ ਨਹੀਂ ਹੋਈ ਤਾਂ ਸਾਡਾ ਪੁਰਾਣੀ ਪੈਨਸ਼ਨ ਦਾ ਕੋਈ ਤਰ ਪੱਤਣ ਨਹੀਂ ਲੱਗਿਆ, ਤਾਂ ਡੂਰਿੰਗ ਵਿਧਾਨ ਸਭਾ ਸੈਸ਼ਨ ਸਾਂਝੇ ਫਰੰਟ ਦੇ ਵਿੱਚ ਅਸੀਂ ਐਲਾਨ ਕਰ ਚੁੱਕੇ ਆ, ਪੂਰਾ ਸਮਰਥਨ ਕਰਾਂਗੇ। ਉਸ ਤੋਂ ਬਾਅਦ ਅਸੀਂ ਵਿਧਾਨ ਸਭਾ ਵੱਲ ਨੂੰ ਵਧਾਂਗੇ। ਤਿਆਰ ਹੋ ਸਾਰੇ?
ਹਾਂ, ਅਸੀਂ ਇਸ ਧੋਖੇ ਦਾ ਜਵਾਬ ਫੇਰ ਇੱਕ ਵਾਰੀ ਵੱਡੀ ਲਾਮਬੰਦੀ ਤੇ ਵੱਡੇ ਸੰਘਰਸ਼ ਨਾਲ ਦੇਵਾਂਗੇ। ਕਿਸੇ ਵੀ ਸਾਥੀ ਦੇ ਮਨ 'ਚ ਇਹ ਨਾ ਰਵੇ ਇਹ ਲਾਸਟ ਰੈਲੀ ਹੈ ਜੇ ਇਹ ਕੋਈ ਸੰਘਰਸ਼ ਦਾ ਅੰਤ ਹੈ। ਨਾ ਇਹ ਵੱਡਾ ਨਾ ਇਹ ਕੋਈ ਵੱਡਾ ਇਕੱਠ ਪਹਿਲੀ ਵਾਰੀ ਹੋਇਆ, ਨਾ ਆਉਣ ਵਾਲੇ ਸਮੇਂ 'ਚ ਅੰਤਰ ਅੰਤਮ ਵਾਰ ਹੋਏਗਾ। ਅੰਤਮ ਵਾਰ ਸਾਡਾ ਵੱਡਾ ਇਕੱਠ ਉਦੋਂ ਹੀ ਹੋਏਗਾ ਜਦੋਂ ਅਸੀਂ ਸਾਰੇ ਆਪਣੇ ਹੱਥਾਂ ਵਿੱਚ ਪੁਰਾਣੀ ਪੈਨਸ਼ਨ ਪ੍ਰਾਪਤ ਕਰਾਂਗੇ। ਸੋ ਇਸ ਕਰਕੇ ਇਹ ਅਠਾਈ ਦੀ ਮੀਟਿੰਗ ਬੜੀ ਧਿਆਨ ਨਾਲ ਦੇਖਾਂਗੇ। ਜੇ ਨਹੀਂ ਹੋਈ ਤਾਂ ਵਿਧਾਨ ਸਭਾ ਨੂੰ ਮਾਰਚ ਕਰਾਂਗੇ। ਡੇਟ ਆਪਾਂ ਤਿੰਨੇ ਕਨਵੀਨਰ ਫੈਸਲਾ ਕਰਕੇ
ਸਬ ਕਮੇਟੀ ਨੂੰ ਵੀ ਕਹਿ ਦਿਓ ਕਿ ਤਿਆਰੀ ਨਾਲ।
ਉਹ ਉਸ ਗੱਲ ਦੇ ਤਿਆਰੀ ਤੇ ਆਰ ਜਾਂ ਪਾਰ ਦੀ ਗੱਲ ਕਰਨ ਸਾਡੇ ਨਾਲ। ਜੇ ਵਿੱਚ ਵਿਚਾਲੇ ਗੱਲ ਰੱਖੀ ਤਾਂ ਸਾਡਾ ਵਿਧਾਨ ਸਭਾ ਨੂੰ ਮਾਰਚ ਜਿਹੜਾ ਉਹ ਬਿਲਕੁਲ ਤੈਅ ਹੈ। ਡੇਟ ਦਾ ਐਲਾਨ ਜਿਹੜਾ ਹੈ ਅਸੀਂ ਅਠਾਈ ਫਰਵਰੀ ਨੂੰ ਚੰਡੀਗੜ੍ਹ ਤੋਂ ਕਰਾਂਗੇ। ਧੰਨਵਾਦ ਜੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।